ਅੱਜ ਦੇ ਮੀਡੀਆ ਸਰਦਲ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਰਮਿਆਨ ਇੱਕ ਵਾਰ ਫੇਰ ਸਮਝੌਤੇ ਦੇ ਆਸਾਰ ਹੋਣ ਲੱਗੇ ਨੇ। ਸਿਆਸੀ ਵਸੀਲਿਆਂ ਮੁਤਾਬਕ ਵਿਚੋਲਿਆਂ ਦਾ ਇੱਕ ਸਮੂਹ ਦੋਨਾਂ ਧਿਰਾਂ ਦੇ ਵਿੱਚ ਸਮਝੌਤਾ ਕਰਵਾਉਣ ਦੇ ਵੱਡੇ ਪੱਧਰ ਦੀਆਂ ਤਿਆਰੀਆਂ ਦੇ ਵਿੱਚ ਹੈ। ਇੱਕ ਦੋ ਰੂਪੀ ਜਿਹੜਾ ਫਾਰਮੂਲਾ ਵੀ ਤਿਆਰ ਕੀਤਾ ਗਿਆ ਹੈ, ਉਹ ਫਾਰਮੂਲਾ ਕੀ ਹੈ, ਵੇਖਣ ਵਾਲੀ ਗੱਲ ਹੈ ਕਿ ਕੇਂਦਰੀ ਗ੍ਰਹਿ ਮੰਤਰੀ ਤੇ ਭਾਜਪਾ ਦੇ ਕੌਮੀ ਆਗੂ ਅਮਿਤ ਸ਼ਾਹ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਰਮਿਆਨ ਪਿਛਲੇ ਸਮੇਂ ਸਿਆਸੀ ਪੱਧਰ ਦਾ ਜਿਹੜਾ ਮਨ ਮੁਟਾਵ ਸੀ, ਕੀ ਉਹ ਹੁਣ ਦੂਰ ਹੋ ਗਿਆ ਜਾਂ ਕਿਵੇਂ ਦੂਰ ਹੋ ਸਕਦਾ ਹੈ? ਦੱਸਿਆ ਜਾ ਰਿਹਾ ਹੈ ਕਿ ਵਿਚੋਲੇ ਇਸ ਸਾਰੇ ਮਾਮਲੇ ਉੱਤੇ ਵੱਡੇ ਪੱਧਰ ਉੱਤੇ ਕੰਮ ਕਰ ਰਹੇ ਨੇ ਤੇ ਜਿਹੜਾ ਫਾਰਮੂਲਾ ਹੈ ਉਹ ਦੋ ਰੂਪੀ ਹੈ। ਕਹਿਣ ਦਾ ਭਾਵ ਕਿ ਅਕਾਲੀ ਦਲ ਨੇ ਕਿੰਨੀਆਂ ਸੀਟਾਂ ਉੱਤੇ ਚੋਣ ਲੜਨੀ ਹੈ ਤੇ ਭਾਰਤੀ ਜਨਤਾ ਪਾਰਟੀ ਨੇ ਕਿੰਨੀਆਂ ਸੀਟਾਂ ਹਾਸਲ ਕਰਨੀਆਂ ਨੇ। ਇਹ ਹੈ ਫਾਰਮੂਲਾ ਦੋ ਰੂਪਾਂ ਦਾ, ਜਿਸ ਉੱਤੇ ਹੁਣ ਇਸ ਪ੍ਰੋਗਰਾਮ ਦੇ ਵਿੱਚ ਅਗਲੀ ਪੜਾਅ ਉੱਤੇ ਚਰਚਾ ਕਰਾਂਗੇ। ਦੂਜੇ ਬੰਨੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਧਿਰ ਦੀ ਲੀਡਰਸ਼ਿਪ ਜਾਂ ਕਹਿ ਲਈਏ ਕਿ ਪੰਜ ਮੈਂਬਰੀ ਧਿਰ ਵਾਲੀ ਲੀਡਰਸ਼ਿਪ ਵੱਲੋਂ ਅਠਾਰਾਂ ਸਤੰਬਰ ਨੂੰ ਕਹਿਣ ਦਾ ਭਾਵ ਕਿ ਭਲਕੇ ਚੰਡੀਗੜ੍ਹ ਦੇ ਵਿੱਚ ਹੰਗਾਮੀ ਪੱਧਰ ਦੀ ਬੈਠਕ ਸੱਦ ਲਈ ਹੈ। ਉਸ ਬੈਠਕ ਦੇ ਵਿੱਚ ਕੀ ਫੈਸਲਾ ਹੋਣਾ ਹੈ, ਸੰਭਾਵਨਾ ਮੋਟੇ ਤੌਰ ਤੇ ਮੰਨੀ ਜਾ ਰਹੀ ਹੈ ਕਿ ਅਗਲੇ ਪ੍ਰਧਾਨ ਦੀ ਚੋਣ ਕਿਹੜੀ ਤਰੀਕ ਨੂੰ ਨਿਸ਼ਚਿਤ ਕਰਨੀ ਹੈ, ਸ਼ਾਇਦ ਉਹਦੇ ਉੱਤੇ ਗੌਰ ਹੋਏ। ਪਰ ਫਿਲਹਾਲ ਉਂਝ ਪਾਰਟੀ ਦੇ ਅੰਦਰ ਕਹਿਣ ਦਾ ਭਾਵ ਕਿ ਸੁਧਾਰ ਧਿਰ ਦੇ ਵਿੱਚ ਪੰਜ ਮੈਂਬਰੀ ਧਿਰ ਦੇ ਵਿੱਚ ਜਿਹੜੀ ਡੈਲੀਗੇਟ ਦੀ ਪ੍ਰਕਿਰਿਆ ਉਹ ਵੱਡੇ ਪੱਧਰ ਉੱਤੇ, ਜੰਗੀ ਪੱਧਰ ਉੱਤੇ ਜਾਰੀ ਹੈ, ਜਿਹੜੀ ਕਿ ਤੀਹ ਜੁਲਾਈ ਤੱਕ ਚੱਲੇਗੀ। ਪ੍ਰਧਾਨਗੀ ਦੀ ਚੋਣ ਅਗਸਤ ਦੇ ਪਹਿਲੇ ਹਫ਼ਤੇ, ਖੈਰ ਭਲਕੇ ਜਿਹੜੀ ਅਠਾਰਾਂ ਸਤੰਬਰ ਦੀ ਜਿਹੜੀ ਅਹਿਮ ਬੈਠਕ ਹੈ, ਹੰਗਾਮੀ ਬੈਠਕ ਪੱਧਰ ਦੀ ਹੈ ਮਾਮਲਾ, ਉਹਦੇ ਵਿੱਚ ਪ੍ਰਧਾਨਗੀ ਦੀ ਚੋਣ ਦਾ ਵਿਚਾਰਿਆ ਜਾ ਸਕਦਾ। ਖੈਰ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ। ਦੋਨਾਂ ਦੇ ਵਿੱਚ ਵੀਹ ਸੌ ਉੱਨੀ ਸੌ ਸਤਾਨਵੇਂ ਤੋਂ ਜਿਹੜਾ ਮਾਮਲਾ ਸਿਆਸੀ ਲਿਹਾਜ਼ ਦਾ ਅੱਗੇ ਵਧਿਆ, ਰਲ ਮਿਲ ਕੇ ਦੋਨੇ ਧਿਰਾਂ ਚੋਣਾਂ ਲੜਦੀਆਂ ਰਹੀਆਂ ਤੇ ਆਖਰ ਫਿਰ ਸਿਆਸੀ ਜਿਹੜੀ ਹੈ ਗੱਲਬਾਤ ਟੁੱਟਦੀ ਹੈ। ਇਸ ਤੋਂ ਬਾਅਦ ਦੋਨੇ ਧਿਰਾਂ ਹਰ ਚੋਣ ਮੈਦਾਨ ਦੇ ਵਿੱਚ ਪੰਜਾਬ ਦੇ ਵਿੱਚ ਬੁਰੀ ਤਰ੍ਹਾਂ ਪਛੜਦੀਆਂ ਨੇ। ਪਛੜ ਪਛੜ ਕੇ ਜ਼ਮਾਨਤਾਂ ਜ਼ਬਤ ਤੋਂ ਬਾਅਦ ਦੋਨਾਂ ਧਿਰਾਂ ਦੀ ਲੀਡਰਸ਼ਿਪ ਦੇ ਵਿੱਚ ਇੱਕ ਮੁੜ ਅਹਿਸਾਸ ਹੋਣ ਲੱਗਾ ਸਿਆਸੀ ਵਸੀਲਿਆਂ ਮੁਤਾਬਕ ਕਿ ਕਿਉਂ ਨਾ ਮੁੜ ਜਿਹੜੀ ਸਿਆਸੀ ਗਲਵੱਕੜੀ ਪਾ ਲਈ ਜਾਏ, ਕਿਉਂ ਮੁੜ ਕਿਉਂ ਨਾ ਮੁੜ ਘਿਓ ਖਿਚੜੀ ਹੋ ਲਿਆ ਜਾਏ। ਜੇਕਰ ਅਲੱਗ ਥਲੱਗ ਪਾਵਾਂਗੇ ਤਾਂ ਵਿਧਾਨ ਸਭਾ ਦੇ ਵਿੱਚ ਕਦੇ ਵੀ ਜਿਹੜੀ ਹੈ ਗੱਡੀ ਉਹ ਨਹੀਂ ਲੱਗਣੀ। ਵਿਧਾਨ ਸਭਾ ਦੇ ਵਿੱਚ ਗੱਡੀ ਲਿਜਾਉਣ ਲਈ ਜ਼ਰੂਰੀ ਹੈ ਕਿ ਦੋਨੇ ਧਿਰਾਂ ਇੱਕ ਹੋਣ। ਸਿਆਸੀ ਵਸੀਲਿਆਂ ਮੁਤਾਬਕ ਦੋਨੇ ਧਿਰਾਂ ਦੇ ਵਿੱਚ ਵਿਚੋਲਿਆਂ ਦੇ ਦੋ ਤਿੰਨ ਸਮੂਹ ਇਸ ਵੇਲੇ ਕੰਮ ਕਰ ਰਹੇ ਨੇ, ਜਿਨ੍ਹਾਂ ਦੇ ਵਿੱਚ ਵੱਡੇ ਪੱਧਰ ਉੱਤੇ, ਜੰਗੀ ਪੱਧਰ ਉੱਤੇ ਇੱਕ ਫਾਰਮੂਲਾ ਤਿਆਰ ਕੀਤਾ ਜਾ ਰਿਹਾ। ਇਸ ਫਾਰਮੂਲੇ ਉੱਤੇ ਭਾਵੇਂ ਫਿਲਹਾਲ ਉਹ ਸਮੂਹ ਗਰੁੱਪ ਦੀਆਂ ਕਈ ਬੈਠਕਾਂ ਹੋ ਚੁੱਕੀਆਂ ਨੇ, ਪਰੰਤੂ ਦੋਨਾਂ ਧਿਰਾਂ ਦੀ ਸੀਨੀਅਰ ਲੀਡਰਸ਼ਿਪ ਦਰਮਿਆਨ ਭਾਵੇਂ ਹਾਲੇ ਕੋਈ ਗੱਲ ਨਹੀਂ ਹੋਈ, ਪਰੰਤੂ ਵਿਚੋਲਿਆਂ ਦੇ ਸਮੂਹ ਵੱਲੋਂ ਦੋਨਾਂ ਧਿਰਾਂ ਦੀ ਸਹਿਮਤੀ ਜ਼ਰੂਰ ਹਾਸਲ ਕਰ ਲਈ ਹੈ। ਉਂਝ ਵੀ ਵੇਖਿਆ ਜਾਵੇ, ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵੀ ਚਾਹਵਾਨ ਨੇ ਟਿਕਟਾਂ ਦੇ, ਉਹਨਾਂ ਦੇ ਵਿੱਚ ਇਹ ਵੱਡੇ ਪੱਧਰ ਉੱਤੇ ਹੋੜ ਹੈ ਕਿ ਦੋਨਾਂ ਧਿਰਾਂ ਦੇ ਵਿੱਚ, ਅਕਾਲੀ ਦਲ ਤੇ ਭਾਜਪਾ ਦੇ ਵਿੱਚ ਜੇਕਰ ਸਮਝੌਤਾ ਨਹੀਂ ਹੋਏਗਾ ਤਾਂ ਇਸ ਵੀਹ ਸੌ ਸਤਾਈ ਦੇ ਪਿੜ ਦੇ ਵਿੱਚ ਗੱਲ ਨਹੀਂ ਬਣਨੀ। ਤੇ ਜਿਹੜੀ ਹੋਰ ਗੱਲ ਸਾਹਮਣੇ ਆਈ ਹੈ, ਦੋਨਾਂ ਧਿਰਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਪਾਰਟੀ ਦੀ ਹੋਰ ਲੀਡਰਸ਼ਿਪ ਦੇ ਕੋਲ ਸਿਆਸੀ ਆਗੂ, ਖਾਸ ਕਰਕੇ ਉਹ ਆਗੂ ਜਿਨ੍ਹਾਂ ਨੇ ਟਿਕਟ ਹਾਸਲ ਜਾਂ ਟਿਕਟ ਦੀ ਦੌੜ ਦੇ ਵਿੱਚ ਨੇ ਵੀਹ ਸੌ ਸਤਾਈ ਦੇ ਪਿੜ ਲਈ, ਉਹ ਆਗੂ ਵੱਡੇ ਪੱਧਰ ਤੇ ਇੱਕ ਪ੍ਰੈਸ਼ਰ ਬਿਲਡ ਕਰ ਰਿਹਾ ਹੈ ਕਿ ਭਾਜਪਾ ਨਾਲ ਸਮਝੌਤੇ ਦੇ ਬਿਨਾਂ ਗੱਲ ਬਹੁਤ ਔਖੀ ਹੈ, ਪਿੜ ਸੰਭਾਲਣਾ ਬਹੁਤ ਔਖਾ ਹੈ, ਜਿੱਤ ਬਹੁਤ ਅਧੂਰੀ ਹੈ, ਦੂਰ ਹੈ ਕਹਿੰਦਾ ਭਾਵ। ਤੇ ਇਹ ਹੀ ਹਾਲ ਜਿਹੜਾ ਹੈ ਉਹ ਹੈ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦੇ ਵਿੱਚ। ਉਹਨਾਂ ਕੋਲ ਵੀ ਜਿਹੜੇ ਟਿਕਟਾਂ ਦੇ ਚਾਹਵਾਨ ਨੇ ਭਾਜਪਾਈ ਆਗੂ, ਉਹ ਵੱਡੇ ਪੱਧਰ ਉੱਤੇ ਪ੍ਰੈਸ਼ਰ ਬਿਲਡ ਕਰ ਰਹੇ ਹੈ ਕਿ ਅਕਾਲੀ ਦਲ ਨਾਲ ਸਮਝੌਤਾ ਹੋਏ ਬਿਨਾਂ ਗੁਜ਼ਾਰਾ ਬਹੁਤ ਔਖਾ ਹੈ, ਸਿਆਸੀ ਗੁਜ਼ਾਰਾ, ਕਿਉਂਕਿ ਜਿਹੜੀ ਗੱਲਬਾਤ ਕਰ ਰਹੇ ਹਾਂ ਇਹ ਮੀਡੀਆ ਸਰਕਲ ਦੇ ਵਿੱਚ ਸਿਆਸੀ ਸਰੋਕਾਰਾਂ ਦੇ ਇਰਦ ਗਿਰਦ ਹੀ ਕਰ ਰਹੇ ਹਾਂ। ਸਿਆਸੀ ਵਸੀਲਿਆਂ ਤੋਂ ਜਿਹੜੀ ਵੀ ਫੀਡਬੈਕ ਆਈ ਹੈ ਤੁਹਾਡੇ ਨਾਲ ਸੰਗ ਸਾਂਝੀ ਕਰ ਰਹੇ ਹਾਂ। ਖੈਰ, ਵੇਖਣ ਵਾਲੀ ਗੱਲ ਹੈ ਕਿ ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ ਹੀ ਹੈ ਕਿ ਜਿਹੜਾ ਨਿਰਭਰ ਕਰਦਾ ਦੋਨਾਂ ਧਿਰਾਂ ਦੇ ਵਿੱਚ, ਉਹ ਹੈ ਕੇਂਦਰੀ ਗ੍ਰਹਿ ਮੰਤਰੀ ਤੇ ਭਾਜਪਾ ਦੇ ਕੌਮੀ ਆਗੂ ਅਮਿਤ ਸ਼ਾਹ। ਉਹਨਾਂ ਦਰਮਿਆਨ ਤੇ ਪਾਰਟੀ ਦੇ ਪ੍ਰਧਾਨ, ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਰਮਿਆਨ ਪਿਛਲੀ ਲੋਕ ਸਭਾ ਚੋਣ ਪਿੜ ਦੌਰਾਨ ਸਿਆਸੀ ਲਿਹਾਜ਼ ਦੀਆਂ ਕਾਫੀ ਦੂਰੀਆਂ ਵਧੀਆਂ ਸਨ। ਟਿਕਟਾਂ, ਸੀਟਾਂ ਦੀ ਵੰਡ ਨੂੰ ਲੈ ਕੇ ਪੰਜਾਬ ਦੀਆਂ ਜਿਹੜੀਆਂ ਤੇਰਾਂ ਜਾਂ ਚੌਦਾਂ ਸੀਟਾਂ ਦੇ ਵਿੱਚੋਂ ਭਾਜਪਾ ਕਿੰਨੀਆਂ ਮੰਗ ਰਹੀ ਸੀ, ਅਕਾਲੀ ਦਲ ਕਿੰਨੀਆਂ ਦੇ ਰਿਹਾ ਸੀ, ਇਹ ਗੱਲ ਬਹੁਤ ਭਾਵੇਂ ਹੁਣ ਪੁਰਾਣੀ ਹੋ ਗਈ ਹੈ, ਪਰੰਤੂ ਜਿਹੜੇ ਨਵੇਂ ਹਾਲਾਤ ਨੇ ਉਹ ਉਹ ਇਹ ਹੈ ਕਿ ਵਿਧਾਨ ਸਭਾ ਦਾ ਵੀਹ ਸੌ ਸਤਾਈ ਦਾ ਪਿੜ ਦੋਨੇ ਧਿਰਾਂ ਕਿਵੇਂ ਸਾਜ਼ਗਾਰ ਬਣਾਉਣ। ਖੈਰ, ਜਿਹੜਾ ਸਿਆਸੀ ਵਸੂਲੇ ਵਸੀਲਿਆਂ ਤੋਂ ਸਾਡੇ ਕੋਲ ਫਾਰਮੂਲਾ ਆਇਆ, ਕਹਿੰਦਾ ਭਾਵ ਕਿ ਦੋ ਰੂਪ ਦਾ, ਉਸ ਮੁਤਾਬਕ ਕਿਉਂਕਿ ਪਹਿਲਾਂ ਜਿਹੜਾ ਅਕਾਲੀ ਦਲ ਤੇ ਭਾਜਪਾ, ਉਹ ਅਕਾਲੀ ਦਲ ਚੁਰਾਨਵੇਂ ਸੀਟਾਂ ਤੇ ਚੋਣ ਜਿੱਤਦਾ ਸੀ ਤੇ ਭਾਰਤੀ ਜਨਤਾ ਪਾਰਟੀ ਨੂੰ ਜਾਂ ਭਾਰਤੀ ਜਨਤਾ ਪਾਰਟੀ ਦੇ ਹਿੱਸੇ ਤੇਈ ਸੀਟਾਂ ਆਉਂਦੀਆਂ ਰਹੀਆਂ ਨੇ ਪਿਛਲੇ ਜਦੋਂ ਜਦੋਂ ਵੀ ਇਹਨਾਂ ਨੇ ਰਲ ਮਿਲ ਕੇ ਚੋਣਾਂ ਲੜੀਆਂ ਨੇ, ਉੱਨੀ ਸੌ ਸਤਾਨਵੇਂ ਤੋਂ ਬਾਅਦ ਸਰਕਾਰਾਂ ਵੀ ਕਾਇਮ ਕੀਤੀਆਂ ਨੇ। ਖੈਰ, ਹੁਣ ਜਿਹੜਾ ਪਹਿਲਾ ਫਾਰਮੂਲਾ ਉਹਦੇ ਵਿੱਚ ਚੁਰਾਨਵੇਂ ਦੀ ਬਜਾਏ ਅਕਾਲੀ ਦਲ ਕੋਲ ਰਹਿਣਗੀਆਂ ਚੁਰਾਸੀ ਤੇ ਭਾਰਤੀ ਜਨਤਾ ਪਾਰਟੀ ਤੇਤੀ, ਕਹਿਣ ਦਾ ਭਾਵ ਕਿ ਦਸ ਸੀਟਾਂ ਵਧਾ ਕੇ। ਤੇ ਜਿਹੜਾ ਦੂਜਾ ਫਾਰਮੂਲਾ ਹੈ, ਅਕਾਲੀ ਦਲ ਕੋਲ ਬਿਆਸੀ ਤੇ ਭਾਰਤੀ ਜਨਤਾ ਪਾਰਟੀ ਕੋਲ ਪੈਂਤੀ, ਕਹਿਣ ਦਾ ਭਾਵ ਕਿ ਬਾਰਾਂ ਸੀਟਾਂ ਵਧਾ ਕੇ। ਸਿਆਸੀ ਵਸੀਲਿਆਂ ਮੁਤਾਬਕ ਇੱਕ ਹੋਰ ਵੱਖਰੀ ਅਹਿਮ ਗੱਲ ਸਾਹਮਣੇ ਵੀ ਆਈ ਹੈ ਕਿ ਜੇਕਰ ਇਸ ਫਾਰਮੂਲੇ ਤਹਿਤ, ਇਸ ਫਾਰਮੂਲੇ ਦੇ ਇਰਦ ਗਿਰਦ ਜਿਹੜੇ ਸਿਆਸੀ ਵਿਚੋਲੇ ਨੇ, ਦੋਨਾਂ ਧਿਰਾਂ ਦੇ ਵਿਚਕਾਰਲੇ ਵਿਚੋਲੇ ਹੈ, ਸਮਝੌਤਾ ਨਾ ਕਰਵਾ ਸਕੇ, ਗੱਲ ਸਿਰੇ ਨਾ ਚਾੜ੍ਹ ਸਕੇ, ਤਾਂ ਫਿਰ ਸਮਝੌਤਾ ਅਕਾਲੀ ਭਾਜਪਾ ਦੇ ਵਿੱਚ ਅਗਲੇ ਸਮੇਂ ਕਦੇ ਵੀ ਨਹੀਂ ਹੋਏਗਾ। ਟੁੱਟੀ ਜਿਹੜੀ ਇਹ ਪੱਕੇ ਤੌਰ ਤੇ ਟੁੱਟ ਜਾਏਗੀ, ਗੰਢ ਨਹੀਂ ਵੱਜੇਗੀ। ਹੁਣ ਹੀ ਇੱਕ ਮੌਕਾ ਹੈ ਦੋਨਾਂ ਧਿਰਾਂ ਦੇ ਵਿੱਚ। ਉਂਝ ਭਾਰਤੀ ਜਨਤਾ ਪਾਰਟੀ ਦੀ ਇੱਕ ਲੀਡਰਸ਼ਿਪ ਨਹੀਂ ਚਾਹ ਰਹੀ ਕਿ ਅਕਾਲੀ ਦਲ ਦੇ ਨਾਲ ਸਮਝੌਤਾ ਹੋਏ। ਅਕਾਲੀ ਦਲ ਵੀ ਕਈ ਪੱਖਾਂ ਨੂੰ, ਕਈ ਪਹਿਲੂਆਂ ਨੂੰ ਲੈ ਕੇ ਬੋਚ-ਬੋਚ ਕੇ ਕਦਮ ਧਰ ਰਿਹਾ। ਕਿਤੇ ਖੇਤਰੀ ਪਾਰਟੀ ਦਾ ਵਜੂਦ ਉਹ ਆਪਣੇ ਜ਼ਿਹਨ ਦੇ ਵਿੱਚ ਲੈ ਕੇ ਵੀ ਅੱਗੇ ਵਧਦਾ ਵਿਖਾਈ ਦੇ ਰਿਹਾ। ਦੂਜੇ ਬੰਨੇ ਖੇਤਰੀ ਪਾਰਟੀਆਂ ਦੇ ਵਜੂਦ ਦੀ ਹੋੜ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸੁਧਾਰ ਧਿਰ ਦੀ ਲੀਡਰਸ਼ਿਪ ਜਾਂ ਕਹਿ ਲਈਏ ਕਿ ਪੰਜ ਮੈਂਬਰੀ ਧਿਰ ਵਾਲੀ ਲੀਡਰਸ਼ਿਪ ਵੀ ਬੜੀ ਜ਼ੋਰ ਅਜਮਾਈ ਦੇ ਵਿੱਚ ਹੈ। ਤੇ ਇੱਕ ਜਿਹੜੀ ਉੱਪਰੀ ਉੱਪਰੀ ਗੱਲ ਸੁਣਨ ਸੁਣਾਉਣ ਵਾਲੀ ਹੈ ਕਿ ਭਾਰਤੀ ਜਨਤਾ ਪਾਰਟੀ ਦੇਖ ਰਹੀ ਹੈ ਕਿ ਦੋਨਾਂ ਦੇ ਵਿੱਚੋਂ ਕਿਹੜਾ ਅਕਾਲੀ ਦਲ ਮਜ਼ਬੂਤ ਹੁੰਦਾ ਹੈ, ਉਹਦੇ ਨਾਲ ਫਿਰ ਸਿਆਸੀ ਪੱਧਰ ਦੀ ਸਾਂਝ ਵਧਾਈ ਜਾਵੇ ਵੀਹ ਸੌ ਸਤਾਈ ਦੇ ਪਿੜ ਸੰਬੰਧੀ। ਖੈਰ, ਪੰਜ ਮੈਂਬਰੀ ਧਿਰ ਵੱਲੋਂ ਹਾਲੇ ਪਾਰਟੀ ਕਾਇਮ ਹੋਣੀ ਹੈ। ਉਂਝ ਉਹ ਗੱਲ ਵੱਖਰੀ ਹੈ ਕਿ ਪਾਰਟੀ ਦੀ ਰਜਿਸਟ੍ਰੇਸ਼ਨ ਲਈ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਵੱਲੋਂ ਇੱਕ ਕਵਾਇਦ ਆਰੰਭ ਦਿੱਤੀ ਗਈ ਹੈ। ਤੇ ਨਾਲ ਜਿਹੜੀ ਅਹਿਮ ਗੱਲ, ਅਠਾਰਾਂ ਸਤੰਬਰ ਨੂੰ ਭਲਕੇ ਚੰਡੀਗੜ੍ਹ ਦੇ ਵਿੱਚ ਇੱਕ ਸੀਨੀਅਰ ਲੀਡਰਸ਼ਿਪ ਦੀ ਹੰਗਾਮੀ ਬੈਠਕ ਵੀ ਸੱਦ ਲਈ ਹੈ। ਉਸ ਬੈਠਕ ਦੇ ਵਿੱਚ ਕੀ ਨਿਰਣੇ ਹੋਣੇ ਹੈ, ਉਹ ਤਾਂ ਬੈਠਕ ਉੱਤੇ ਹੀ ਮੁਨਹਸਰ ਕਰਦਾ ਹੈ, ਪਰੰਤੂ ਜਿਹੜੀ ਜਾਣਕਾਰੀ ਵਸੀਲਿਆਂ ਮੁਤਾਬਕ ਸਾਹਮਣੇ ਆ ਰਹੀ ਹੈ ਕਿ ਸ਼ਾਇਦ ਪ੍ਰਧਾਨਗੀ ਦੀ ਚੋਣ ਸੰਬੰਧੀ ਕਿ ਕਿਸ ਧਿਰ ਉੱਤੇ ਪ੍ਰਧਾਨਗੀ ਦਾ ਤਾਜ ਉਹ ਪਹਿਨਾਇਆ ਜਾਏ, ਵੱਖ ਵੱਖ ਪੱਖ ਪਹਿਲੂਆਂ ਨੂੰ ਲੈ ਕੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਧਿਰ ਦੀ ਲੀਡਰਸ਼ਿਪ ਜਾਂ ਕਹਿ ਲਈਏ ਕਿ ਪੰਜ ਮੈਂਬਰੀ ਧਿਰ ਨੇ ਪਿਛਲੇ ਸਮੇਂ ਸ਼੍ਰੋਮਣੀ ਅਕਾਲੀ ਦਲ ਜਿਹੜੀ ਨਵੀਂ ਗਠਿਤ ਹੋਈ ਹੈ ਵਾਰਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਹੇਠ, ਜਿਹੜੀ ਕਿ ਭਾਵੇਂ ਇੰਨੀ ਦਿਨੀਂ ਜੇਲ੍ਹ 'ਚ ਬੰਦ ਹੈ ਅਸਾਮ ਦੇ ਵਿੱਚ ਡਿਬਰੂਗੜ੍ਹ 'ਚ, ਪਰੰਤੂ ਪਾਰਟੀ ਦੀ ਅਗਵਾਈ ਖਾਸ ਕਰਕੇ ਉਹਨਾਂ ਦੇ ਪਿਤਾ ਬਾਪੂ ਤਰਸੇਮ ਸਿੰਘ ਇਸ ਵੇਲੇ ਉਹ ਕਰ ਰਹੇ ਨੇ। ਬਾਪੂ ਤਰਸੇਮ ਸਿੰਘ ਸਮੇਤ ਹੋਰ ਲੀਡਰਸ਼ਿਪ ਨਾਲ ਪੰਜ ਮੈਂਬਰੀ ਧਿਰ ਦੀ ਬੈਠਕ ਹੁੰਦੀ ਹੈ ਮਾਝੇ ਦੇ ਵਿੱਚ। ਉਸ ਬੈਠਕ ਦੇ ਕੀ ਅਗਲੇ ਸਮੇਂ ਪਰਿਣਾਮ ਰਹਿਣਗੇ, ਦੋਨੇ ਧਿਰਾਂ ਦੇ ਵਿੱਚ ਕਿਵੇਂ ਸਿਆਸੀ ਗਲਵੱਕੜੀ ਪਵੇਗੀ, ਮਾਮਲਾ ਫਿਰ ਘੁੰਮ ਘੁਮਾ ਕੇ ਵੀਹ ਸੌ ਸਤਾਈ ਪਿੜ ਵੱਲ ਜਾਂਦਾ।
ਪਰ ਜਿਹੜੀ ਅਠਾਰਾਂ ਸਤੰਬਰ ਦੀ ਭਲਕੇ ਚੰਡੀਗੜ੍ਹ ਦੇ ਵਿੱਚ ਅਹਿਮ ਬੈਠਕ ਸੱਦੀ ਹੈ, ਉਹਦੇ ਵੀ ਵੱਖਰੇ ਵੱਡੇ ਮਾਇਨੇ ਦੱਸੇ ਜਾ ਰਹੇ ਹੈ ਕਿ ਪਾਰਟੀ ਦਾ ਤਾਜ ਕਿਸ ਸ਼ਖਸ, ਕਿਸ ਆਗੂ ਦੇ ਸਿਰ ਪਹਿਨਾਇਆ ਜਾਏ। ਤੀਹ ਜੁਲਾਈ ਤੱਕ ਪਾਰਟੀ ਵੱਲੋਂ ਸਰਕਲ, ਜ਼ਿਲ੍ਹਾ ਤੇ ਸਟੇਟ ਦੇ ਡੈਲੀਗੇਟ ਉਹ ਚੁਣੇ ਜਾ ਰਹੇ ਹੈ। ਪ੍ਰਕਿਰਿਆ ਜੰਗੀ ਪੱਧਰ ਤੇ ਜਾਰੀ ਹੈ। ਗਹਿਮਾ ਗਹਿਮੀ ਹੈ ਪਾਰਟੀ ਦੇ ਅੰਦਰ ਤੇ ਅਗਸਤ ਦੇ ਪਹਿਲੇ ਹਫ਼ਤੇ ਹੀ ਪ੍ਰਧਾਨਗੀ ਦੀ ਜਿਹੜੀ ਹੈ ਉਹ ਚੋਣ, ਕਹਿਣ ਦਾ ਭਾਵ ਕਿ ਸਟੇਟ ਦੇ ਡੈਲੀਗੇਟਾਂ ਦੀ ਬੈਠਕ ਹੋਏਗੀ, ਉਹਦੇ ਵਿੱਚ ਚੋਣ ਹੋਏਗੀ। ਭਾਵੇਂ ਕਿ ਅਖਤਿਆਰ ਡੈਲੀਗੇਟਾਂ ਦੇ ਕੋਲ ਹੀ ਹੈ, ਜਿਹੜੇ ਪੰਜਾਬ ਨਾਲ ਹੋਣਗੇ, ਕਿ ਕਿਸ ਸ਼ਖਸ ਨੂੰ ਪ੍ਰਧਾਨ ਬਣਾਉਣਾ ਹੈ, ਫਿਰ ਵੀ ਰਾਏ ਮਸ਼ਵਰਾ ਕਰਨਾ, ਵੱਡੀ ਲੰਮੀ ਰਣਨੀਤੀ ਤੈਅ ਕਰਨੀ, ਉਹ ਸੀਨੀਅਰ ਲੀਡਰਸ਼ਿਪ ਦੇ ਹੱਥ ਹੁੰਦਾ ਹੈ। ਆਮ ਤੌਰ ਤੇ ਕੋਰ ਫੈਸਲੇ ਜਿਹੜੇ ਉਹ ਕੋਰ ਕਮੇਟੀਆਂ, ਕੋਰ ਮੀਟਿੰਗਾਂ ਦੇ ਵਿੱਚ ਹੀ ਹੁੰਦੇ ਆ ਤੇ ਸ਼ਾਇਦ ਕੋਰ ਪੱਧਰ ਦੀ ਬੈਠਕ ਚੰਡੀਗੜ੍ਹ ਦੇ ਵਿੱਚ ਹੰਗਾਮੀ ਪੱਧਰ ਤੇ ਸੱਦੀ ਗਈ ਹੈ। ਉਂਝ ਇਸ ਵੇਲੇ ਜਿਹੜੇ ਸਿਆਸੀ ਵਸੀਲਿਆਂ ਮੁਤਾਬਕ ਸੁਧਾਰ ਧਿਰ ਜਾਂ ਪੰਜ ਮੈਂਬਰੀ ਧਿਰ ਵੱਲੋਂ ਜਿਹੜੇ ਭਾਵੇਂ ਦਾਅਵੇ ਤਾਂ ਨਹੀਂ ਕਹਿ ਸਕਦੇ ਕਿ ਕਿਹੜੇ-ਕਿਹੜੇ ਦਾਅਵੇਦਾਰਾਂ ਦੇ ਵਿੱਚ ਪ੍ਰਧਾਨਗੀ ਦੇ ਲਈ, ਪਰੰਤੂ ਚਰਚਾ ਦੇ ਵਿੱਚ ਜਿਨ੍ਹਾਂ ਦਾ ਨਾਮ ਮੋਟੇ ਤੌਰ ਤੇ ਆ ਰਿਹਾ ਹੈ, ਉਹਨਾਂ ਦੇ ਵਿੱਚ ਸਾਬਕਾ ਮੰਤਰੀ ਸਰਜੀਤ ਸਿੰਘ ਰੱਖੜਾ, ਸਾਬਕਾ ਮੈਂਬਰ ਪਾਰਲੀਮੈਂਟ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਮਨਪ੍ਰੀਤ ਸਿੰਘ ਇਆਲੀ, ਬੀਬੀ ਸਤਵੰਤ ਕੌਰ ਤੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਨਾਂ ਕਾਫੀ ਉੱਭਰਵੇਂ ਹਾਲਾਤ ਦੇ ਵਿੱਚ ਨੇ। ਦੋ ਦਸੰਬਰ ਨੂੰ ਵੀਹ ਸੌ ਚੌਵੀ ਨੂੰ ਜਿਹੜਾ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਆਉਂਦਾ ਹੈ, ਉਹਦੇ ਵਿੱਚ ਇੱਕ ਹੁਕਮਨਾਮੇ ਦਾ ਇੱਕ ਕਹਿਣ ਦਾ ਭਾਵ ਪੈਰਾ ਜਾਂ ਮੱਧ ਸੀ ਕਿ ਸਾਹਮਣੇ ਬੈਠੀ ਜਿਹੜੀ ਲੀਡਰਸ਼ਿਪ ਹੈ ਉਹ ਜਨਤਕ ਆਧਾਰ ਗਵਾ ਚੁੱਕੀ ਹੈ ਤੇ ਜਿਹੜੀ ਹੈ ਜਨਤਕ ਆਧਾਰ ਗਵਾਚਣ ਤੋਂ ਬਾਅਦ ਜਿਹੜੀ ਅਗਲੀ ਰਣਨੀਤੀ ਉਹਦੇ ਸੰਬੰਧੀ ਜਥੇਦਾਰਾਂ ਵੱਲੋਂ ਵੱਖਰਾ ਫੈਸਲਾ ਦਿੱਤਾ ਗਿਆ ਸੀ। ਪਰੰਤੂ ਉਸ ਵੇਲੇ ਸਨਮੁਖ ਜਿਹੜੇ ਬੈਠੇ ਸਨ ਆਗੂ, ਉਹਨਾਂ ਦੇ ਵਿੱਚ ਸਰਜੀਤ ਸਿੰਘ ਰੱਖੜਾ ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਮੌਜੂਦ ਸਨ ਤੇ ਫੈਸਲਾ ਸੁਣਾਉਣ ਵਾਲਿਆਂ ਦੇ ਵਿੱਚ ਪੰਜ ਜਥੇਦਾਰਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਸਨ, ਜਿਹੜੇ ਕਿ ਹੁਣ ਚਰਚਾ ਚਰਚਾ ਦੇ ਵਿੱਚ ਹੈ ਕਿ ਉਹ ਪ੍ਰਧਾਨਗੀ ਦੀ ਦੌੜ ਦੇ ਵਿੱਚ ਨੇ, ਉਹ ਅਕਾਲ ਤਖਤ ਸਾਹਿਬ ਦੀ ਫਸੀਲ ਉੱਤੇ ਸਨ। ਤਿੰਨ ਧਿਰ ਮਗਰ ਰਹਿ ਗਈਆਂ ਦੋ ਧਿਰਾਂ, ਜਿਨ੍ਹਾਂ ਦੇ ਵਿੱਚ ਬੀਬੀ ਸਤਵੰਤ ਕੌਰ, ਜਿਹੜੀ ਕਿ ਇਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਇੱਕ ਅਧਿਕਾਰੀ ਵਜੋਂ ਕਾਰਜਸ਼ੀਲ ਵੀ ਨੇ, ਨਾਲ ਪੰਜ ਮੈਂਬਰੀ ਧਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਨੁਮਾਇੰਦੇ ਵਜੋਂ ਸਰਗਰਮ ਨੇ ਤੇ ਪਿੱਛੇ ਰਹਿ ਗਏ ਮਨਪ੍ਰੀਤ ਸਿੰਘ ਇਆਲੀ। ਹੁਣ ਵੇਖਣ ਵਾਲੀ ਗੱਲ ਹੈ ਸਿਆਸੀ ਵਸੀਲਿਆਂ ਮੁਤਾਬਕ ਕਿ ਵੱਡੇ ਪੱਧਰ ਉੱਤੇ ਪੇਚ ਹੈ, ਫਸਿਆ ਹੋਇਆ ਕਿ ਕਿਸ ਧਿਰ ਦੇ ਹਵਾਲੇ ਜਿਹੜਾ ਹੈ ਪ੍ਰਧਾਨਗੀ ਦਾ ਤਾਜ ਹੋਏ।
ਖੈਰ, ਫੈਸਲਾ, ਅੰਤਮ ਫੈਸਲਾ ਉਹ ਜਿਹੜੇ ਚੁਣੇ ਜਾਣਗੇ ਡੈਲੀਗੇਟ, ਉਹ ਜਿਹੜੀ ਲਿਸਟ ਉਹ ਤੀਹ ਨੂੰ ਹੀ ਖੁੱਲ੍ਹ ਕੇ ਸਾਹਮਣੇ ਆਏਗੀ। ਫਿਰ ਹਾਲਾਤ ਬਣਨਗੇ ਕਿ ਡੈਲੀਗੇਟਾਂ ਮੁਤਾਬਕ ਕਿਹੜੇ ਧਿਰ ਦੇ ਡੈਲੀਗੇਟ ਵੱਧ ਨੇ, ਉਸ ਧਿਰ ਵੱਲ ਉਹਦਾ ਪੱਲੜਾ ਭਾਰੀ ਮੰਨਿਆ ਜਾਏਗਾ। ਉਹ ਹਾਲਾਤ ਤੀਹ ਤੋਂ ਬਾਅਦ ਖੁੱਲ੍ਹ ਕੇ ਸਾਹਮਣੇ ਆਉਣਗੇ। ਪਰੰਤੂ ਜਿਹੜੀ ਹੰਗਾਮੀ ਬੈਠਕ ਜਿਹੜੀ ਅਠਾਰਾਂ ਸਤੰਬਰ ਦੀ ਚੰਡੀਗੜ੍ਹ ਸੱਦੀ ਗਈ ਹੈ, ਉਹਦੇ ਮੁਤਾਬਕ ਜ਼ਰੂਰ ਜਿਹੜੀ ਹੈ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਜਿੱਥੇ ਪਾਰਟੀ ਨੂੰ ਅੱਗੇ ਕਿਵੇਂ ਲੈ ਕੇ ਜਾਣਾ ਜਾਂ ਜਿਹੜੇ ਇੰਨੀ ਦਿਨੀ ਵੀਹ ਸੌ ਸਤਾਈ ਦੇ ਪਿੜ ਸੰਬੰਧੀ ਹਾਲਾਤ ਸਾਜ਼ਗਾਰ ਬਣਾਉਣੇ ਆ, ਉਹ ਕਿਵੇਂ ਉਹਦੀ ਰਣਨੀਤੀ ਤੈਅ ਕਰਨੀ ਹੈ, ਜਾਂ ਇਸ ਦਰਮਿਆਨ ਹੀ ਜਿਹੜੀ ਹੈ ਜਿਮਨੀ ਵਿਧਾਨ ਸਭਾ ਦੇ ਜਿਮਨੀ ਚੋਣ ਤਰਨਤਾਰਨ ਦੀ ਆ ਰਹੀ ਹੈ। ਕਹਿਣ ਦਾ ਭਾਵ ਕਿ ਪੰਜ ਛੇ ਮਹੀਨਿਆਂ ਤੱਕ ਜਾਂ ਇਸ ਤੋਂ ਪਹਿਲਾਂ ਜਾਂ ਥੋੜ੍ਹਾ ਚਿਰ ਬਾਅਦ ਉਸ ਸੰਬੰਧੀ ਵੀ ਇਹ ਸੁਧਾਰ ਧਿਰ ਨੇ ਨਿਰਣਾ ਲੈਣਾ। ਸ਼ਾਇਦ ਭਲਕੇ ਦੀ ਬੈਠਕ ਦੇ ਵਿੱਚ ਇਹ ਮੱਦ ਵੀ ਵਿਚਾਰੀ ਜਾਏ, ਹੋਰ ਵੀ ਪੰਥਕ ਮਸਲੇ ਵਿਚਾਰੇ ਜਾਣ ਦੀਆਂ ਵੱਡੇ ਪੱਧਰ ਤੇ ਸੰਭਾਵਨਾਵਾਂ ਨੇ। ਪਰ ਇਹ ਮੋਟੇ ਤੌਰ ਤੇ ਮੰਨਿਆ ਜਾ ਰਿਹਾ ਹੈ ਕਿ ਪਾਰਟੀ ਦਾ ਵਜੂਦ ਕਾਇਮ ਹੋਣ ਤੋਂ ਬਾਅਦ ਹੀ ਤਰਨਤਾਰਨ ਜਿਮਨੀ ਚੋਣ ਪਿੜ ਵੱਲ ਜਿਹੜੀ ਸੁਧਾਰ ਧਿਰ ਦੀ ਲੀਡਰਸ਼ਿਪ ਆਏਗੀ। ਪਰੰਤੂ ਗੱਲ ਪਹਿਲਾਂ ਕੀਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਰਮਿਆਨ ਕੋਈ ਸਮਝੌਤੇ ਦੀ ਗੱਲ ਉੱਠੀ ਹੈ ਜਾਂ ਕੋਈ ਸਮਝੌਤੇ ਦਾ ਫਾਰਮੂਲਾ ਬਣ ਰਿਹਾ ਹੈ, ਕਿਸ ਤਰ੍ਹਾਂ ਦਾ ਬਣ ਰਿਹਾ, ਜਿਹੜਾ ਦੋ ਰੂਪੀ ਹੁਣ ਤੱਕ ਸਾਹਮਣੇ ਆਇਆ, ਜਿਹੜਾ ਤੁਹਾਡੇ ਨਾਲ ਸਾਂਝਾ ਕੀਤਾ। ਪਰ ਇਸ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਜਿਮਨੀ ਚੋਣ ਪਿੜ ਦੇ ਵਿੱਚ ਵੀ ਪੂਰੀ ਵੱਡੇ ਪੱਧਰ ਉੱਤੇ ਜ਼ੋਰ ਅਜਮਾਇਸ਼ ਦੇ ਵਿੱਚ ਹੈ। ਸੰਭਾਵੀ ਉਮੀਦਵਾਰ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਮੰਨੇ ਜਾ ਰਹੇ ਹੈ। ਉਹਨਾਂ ਨੂੰ ਪਾਰਟੀ ਨੇ ਅੱਜ ਤਰਨਤਾਰਨ ਜਿਮਨੀ ਹਲਕੇ ਲਈ ਅਬਜ਼ਰਵਰ ਨਿਯੁਕਤ ਕੀਤਾ ਹੈ। ਵੱਡੇ ਪੱਧਰ ਉੱਤੇ ਤਿਆਰੀਆਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਵੀ ਇੱਕ ਬਿਆਨ ਆਇਆ ਹੈ ਕਿ ਉਹ ਇੱਕ ਵੱਡਾ ਧਮਾਕਾ ਕਰ ਰਿਹਾ ਹੈ ਤਰਨਤਾਰਨ ਜਿਮਨੀ ਚੋਣ ਸੰਬੰਧੀ। ਉਹ ਕਿਹੜਾ ਹੋਏਗਾ, ਉਹ ਵੇਖਣ ਵਾਲੇ ਵਾਲੀ ਗੱਲ ਹੈ, ਉਹਦੇ ਉੱਤੇ ਵੀ ਨਜ਼ਰਾਂ ਟਿਕੀਆਂ ਹੋਈਆਂ ਨੇ। ਖੈਰ, ਜਿਮਨੀ ਚੋਣ ਪਿੜ ਤੱਕ ਪੂਰੇ ਧਿਰਾਂ ਸਾਰੀਆਂ ਆਹਮੋ ਸਾਹਮਣੇ ਹੋਣਗੀਆਂ, ਜਿਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਸੁਧਾਰ ਧਿਰ ਵੀ ਆਪਣਾ ਜਲਵਾ ਦਿਖਾਏਗੀ। ਵਾਰਸ ਪੰਜਾਬ ਵੱਲੋਂ ਵੀ ਪਹਿਲਾਂ ਹੀ ਐਲਾਨ ਕੀਤਾ ਗਿਆ ਕਿ ਉਹ ਮੈਦਾਨ ਮੱਲਣਗੇ ਤੇ ਭਾਰਤੀ ਜਨਤਾ ਪਾਰਟੀ ਵੱਲੋਂ ਜਿਵੇਂ ਗੱਲ ਪਿਛਲੇ ਸਮੇਂ ਪਿਛਲੇ ਲੰਘੇ ਕੱਲ੍ਹ ਚੋਣ ਇੰਚਾਰਜ ਨਿਯੁਕਤ ਕੀਤੇ ਗਏ ਤੇ ਅੱਜ ਅਬਜ਼ਰਵਰ, ਹਲਕਾ ਅਬਜ਼ਰਵਰ ਉੱਥੋਂ ਦਾ ਜਿਮਨੀ ਚੋਣ ਪਿੜ ਲਈ ਸਾਬਕਾ ਕੇਂਦਰੀ ਮੰਤਰੀ ਸੋਮਨਾ ਸੋਮ ਪ੍ਰਕਾਸ਼ ਜੀ ਤੇ ਸੱਤਾ ਧਿਰ ਜਿਹੜੀ ਹੈ ਪੰਜਾਬ ਦੀ ਆਮ ਆਦਮੀ ਪਾਰਟੀ ਵੱਲੋਂ ਉੱਥੇ ਪਹਿਲਾਂ ਹੀ ਲੰਘੇ ਦੋ ਦਿਨ ਪਹਿਲਾਂ ਜਿਹੜੇ ਅਕਾਲੀ ਦਲ ਦੇ ਸਾਬਕਾ ਵਿਧਾਇਕ ਰਹੇ ਕਹਿ ਸਕਦੇ ਹਾਂ ਕਿ ਭਾਵੇਂ ਕਿ ਉਹਨਾਂ ਨੇ ਅਕਾਲੀ ਦਲ ਵੀਹ ਸੌ ਚੌਵੀ ਦੇ ਅਖੀਰ ਦੇ ਵਿੱਚ ਛੱਡ ਦਿੱਤਾ ਸੀ, ਹਰਮੀਤ ਸਿੰਘ ਸੰਧੂ ਉਹਨਾਂ ਨੂੰ ਅਪਣਾਇਆ। ਮੋਟੀ ਪੱਧਰ ਤੇ ਸੰਭਾਵਨਾ ਹੈ ਕਿ ਸ਼ਾਇਦ ਟਿਕਟ ਦੀ ਜ਼ੋਰ ਜਮਾਈ ਦੇ ਵਿੱਚ ਜਿਹੜਾ ਹੈ ਗੁਣੀਆਂ ਆਮ ਆਦਮੀ ਪਾਰਟੀ ਵੱਲੋਂ ਉਹ ਹਰਮੀਤ ਸਿੰਘ ਸੰਧੂ ਸਿਰ ਬੱਝੇ। ਵੇਖਣ ਵਾਲੀ ਗੱਲ ਹੈ ਕਿ ਅੱਜ ਦੇ ਇਹ ਸਾਰੇ ਹਾਲਾਤ, ਸਿਆਸੀ ਹਾਲਾਤ, ਸਿਆਸੀ ਹਾਲਾਤ ਦੇ ਸਰੋਕਾਰ ਦੇ ਇਰਦ ਗਿਰਦ ਜਿਹੜੀ ਸਾਰੀ ਜਿਹੜੀ ਹੈ ਫੀਡਬੈਕ ਸਾਡੇ ਤੱਕ ਪਹੁੰਚੀ ਹੈ, ਉਹ ਤੁਹਾਡੇ ਨਾਲ ਸਾਂਝੀ ਕੀਤੀ ਹੈ। ਅਕਾਲੀ ਦਲ ਭਾਜਪਾ ਦੇ ਸਮਝੌਤੇ ਦਾ ਫਾਰਮੂਲਾ ਉਹ ਸਾਹਮਣੇ ਆਉਣਾ ਤੇ ਉਸ ਫਾਰਮੂਲੇ ਉੱਤੇ ਕਿਹੜਾ ਇੱਕ ਵਿਚੋਲਾ ਸਮੂਹ ਜਿਹੜੀ ਹੈ ਗੱਲ ਵਧਾ ਰਿਹਾ, ਪਰੰਤੂ ਮਸਲਾ ਆਪਣੇ ਆਪ ਦੇ ਵਿੱਚ ਜ਼ਰੂਰ ਪੇਚੀਦਾ ਹੈ। ਜਦੋਂ ਸਿਆਸੀ ਲਿਹਾਜ਼ ਦੀਆਂ ਜਿਹੜੀਆਂ ਟੁੱਟ ਜਾਣ ਰੀਤਾਂ, ਉਹ ਕਈ ਵਾਰ ਬੜੀਆਂ ਔਖੀਆਂ ਫਿਰ ਦੁਬਾਰਾ ਬੱਝਦੀਆਂ ਨੇ ਗੰਢਾਂ। ਵੇਖਣ ਵਾਲੀ ਗੱਲ ਹੈ ਕਿ ਅਕਾਲੀ ਦਲ ਭਾਜਪਾ ਦਾ ਇਹ ਸਮਝੌਤਾ ਅਗਲੇ ਸਮੇਂ ਸਿਰੇ ਚੜ੍ਹਦਾ, ਪਰ ਫਿਲਹਾਲ ਜਿਹੜਾ ਪਿੜ ਤਰਨ ਤਾਰਨ ਦਾ ਜਿਮਨੀ ਚੋਣ ਪਿੜ, ਉਹਦੇ ਦੇ ਵਿੱਚ ਸਾਰੀਆਂ ਧਿਰਾਂ ਜਿਹੜੀਆਂ ਉਹ ਆਹਮੋ ਸਾਹਮਣੇ ਜ਼ਰੂਰ ਵਿਖਾਈ ਦੇਣਗੀਆਂ। ਅਗਲੇ ਹਾਲਾਤ ਉਹ ਜਿਹੜੇ ਅੰਦਰ ਖਾਤੇ ਜ਼ਰੂਰ ਚੱਲ ਰਹੇ ਆ, ਅੰਦਰ ਖਾਤੇ ਫਾਰਮੂਲੇ ਤਿਆਰ ਹੋ ਰਹੇ, ਅੰਦਰ ਖਾਤੇ ਬੈਠਕਾਂ ਹੋ ਰਹੀਆਂ ਨੇ, ਵੱਡੇ ਪੱਧਰ ਉੱਤੇ ਪ੍ਰੈਸ਼ਰ ਬਿਲਡ ਹੋ ਰਿਹਾ ਹੈ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਉੱਤੇ ਜਿਹੜੇ ਟਿਕਟਾਂ ਦੇ ਚਾਹਵਾਨ ਨੇ ਪ੍ਰੈਸ਼ਰ ਬਿਲਡ ਕਰ ਰਿਹਾ ਕਿ ਸਾਡਾ ਗੁਜ਼ਾਰਾ ਨਹੀਂ ਭਾਰਤੀ ਜਨਤਾ ਪਾਰਟੀ ਬਿਨਾਂ, ਤੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂਆਂ ਦੇ ਕੋਲ ਭਾਰਤੀ ਜਨਤਾ ਪਾਰਟੀ ਦੀ ਤਰਫੋਂ ਟਿਕਟ ਲੈਣ ਦੇ ਚਾਹਵਾਨ ਵੀ ਪ੍ਰੈਸ਼ਰ ਬਿਲਡ ਕਰ ਰਿਹਾ ਹੈ ਕਿ ਅਕਾਲੀ ਦਲ ਨਾਲ ਜੇ ਸਮਝੌਤਾ ਹੋ ਜਾਏ ਤਾਂ ਚੰਗੀ ਗੱਲ ਰਹੇਗੀ। ਉਂਝ ਇੱਥੇ ਇੱਕ ਵੱਖਰੀ ਗੱਲ ਵੀ ਹੈ, ਟਿਕਟ ਚਾਹਵਾਨ ਇੱਕ ਵੱਖਰੀ ਲਾਬੀ ਹੈ ਤੇ ਟਿਕਟ ਚਾਹਵਾਨ ਤੋਂ ਬਿਨਾਂ ਪਾਰਟੀ ਦੇ ਅੰਦਰ ਕੰਮ ਕਰਨ ਵਾਲੀ ਲੀਡਰਸ਼ਿਪ ਇੱਕ ਵੱਖਰੀ ਧਿਰ ਵੀ ਹੈ। ਉਹ ਧਿਰ ਨਹੀਂ ਚਾਹ ਰਹੀ ਕਿ ਦੋਨਾਂ ਧਿਰਾਂ ਦੇ ਵਿੱਚ, ਅਕਾਲੀ ਭਾਜਪਾ ਦੇ ਵਿੱਚ ਮੁੜ ਸਮਝੌਤਾ ਹੋਏ। ਖੈਰ, ਕਿਉਂਕਿ ਸਿਆਸੀ ਲਾਲਚ ਹੁੰਦੇ ਹੈ, ਅੰਦਰੂਨੀ ਪੱਧਰ ਦਾ ਜਿਹੜਾ ਸਿਆਸੀ ਭਵਿੱਖ, ਉਹ ਲੀਡਰ ਨਹੀਂ ਚਾਹੁੰਦੇ ਕਿ ਉਹ ਦਾਅ ਤੇ ਲੱਗੇ, ਕਿਉਂਕਿ ਇੱਕ ਵਾਰ ਦਾਅ ਤੇ ਲੱਗਣ ਤੋਂ ਬਾਅਦ ਫਿਰ ਇੱਕ ਲੰਮਾ ਵਕਫਾ, ਪੰਜ ਸਾਲ ਇੰਤਜ਼ਾਰ ਕਰਨਾ ਪੈਂਦਾ ਹੈ ਲੀਡਰਾਂ ਨੂੰ। ਅਕਾਲੀ ਦਲ ਤੇ ਭਾਜਪਾ ਦੇ ਲੀਡਰਾਂ ਨੇ ਪਹਿਲਾਂ ਹੀ ਵੱਡੇ ਪੱਧਰ ਉੱਤੇ ਜਿਹੜਾ ਬਨਵਾਸ ਉਹ ਸਹਿ ਲਿਆ, ਉਹ ਨਹੀਂ ਚਾਹੁੰਦੇ ਕਿ ਉਹ ਹੋਰ ਸਹਿਣ। ਖੈਰ, ਸਿਆਸੀ ਜਿਹੜੇ ਹਾਲਾਤ ਨੇ ਅਗਲੇ ਸਮੇਂ ਕਿਵੇਂ ਬਣਨਗੇ, ਤੁਹਾਡੇ ਨਾਲ ਫਿਰ ਸਾਰਾ ਕੁਝ ਸਾਂਝਾ ਕਰਦੇ ਰਹਾਂਗੇ। ਅੱਜ ਦੇ ਅਜਿਹੇ ਪ੍ਰੋਗਰਾਮ ਨੂੰ ਇੱਥੇ ਹੀ ਵਿਸ਼ਰਾਮ ਦਿੰਦੇ ਹਾਂ। ਰੱਬ ਰਾਖਾ, ਦੇਖਦੇ ਰਹੋ channel e mission punjabi.
E mission Punjabi.